ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ POWEROFSOCIALUNITY। ਅੱਜ ਇਤਿਹਾਸ ਦਾ ਇੱਕ ਅਜਿਹਾ ਦਿਨ ਹੈ, ਇੱਕ ਅਜਿਹੀ ਤਾਰੀਖ ਹੈ, 28 ਨਵੰਬਰ। 28 ਨਵੰਬਰ ਇਤਿਹਾਸ ਦਾ ਉਹ ਦਿਨ ਹੈ ਜਿਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਕਦਮ ਚੱਕਿਆ ਹੈ, ਉਹ ਸਮਾਜ ਨੂੰ ਉੱਪਰ ਚੱਕਣ ਵਾਸਤੇ ਚੱਕਿਆ ਹੈ। ਜਦੋਂ ਵੀ ਔਰਤ ਦੀ ਜ਼ਿੰਦਗੀ ਨੂੰ ਇਹ ਸ਼ਖਸੀਅਤ ਚਾਰ ਦੀਵਾਰੀ ਵਿੱਚ ਕੈਦ, ਆਪਣੇ ਵਿਚਾਰ ਦੂਸਰਿਆਂ ਦੇ ਅੱਗੇ ਨਾ ਪੇਸ਼ ਕਰਨਾ ਔਰ ਔਰਤ ਦੀ ਤਰਾਸਦੀ ਨੂੰ ਵੇਖ ਕੇ ਕਿਤੇ ਨਾ ਕਿਤੇ ਦਿਲ ਵਿੱਚ ਦੁੱਖ ਸੀ, ਦਰਦ ਸੀ, ਲੇਕਿਨ ਉਸ ਚਾਰ ਦੀਵਾਰੀ ਦੇ ਵਿੱਚ ਬੰਦ ਔਰਤ ਨੂੰ ਕਿਸ ਤਰ੍ਹਾਂ ਆਜ਼ਾਦੀ ਦੀ ਫਿਜ਼ਾ ਦੇ ਵਿੱਚ, ਕਿਸ ਤਰ੍ਹਾਂ ਜੋ ਇੱਕ ਕਹਿ ਸਕਦੇ ਹਾਂ ਕਿ ਅਜਿਹੀ ਜ਼ਿੰਦਗੀ ਬਸਰ ਕਰ ਰਹੀ ਸੀ, ਨਾ ਤਾਂ ਉਹ ਆਪਣੇ ਦਿਲ ਦਾ ਦਰਦ ਕਿਸੇ ਨਾਲ ਸ਼ੇਅਰ ਕਰ ਸਕਦੀ ਸੀ, ਜ਼ੁਬਾਨ ਤੇ ਹਮੇਸ਼ਾ ਤਾਲਾ ਰਹਿੰਦਾ ਸੀ, ਘਰ ਦੀ ਚਾਰ ਦੀਵਾਰੀ ਚੋਂ ਬਾਹਰ ਪੈਰ ਨਹੀਂ ਸੀ ਰੱਖ ਸਕਦੀ, ਮਰਦਾਂ ਦੇ ਨਜ਼ਦੀਕ ਤੋਂ ਲੰਘ ਨਹੀਂ ਸੀ ਸਕਦੀ। ਉਹ ਔਰਤ ਦੀ ਜ਼ਿੰਦਗੀ ਨੂੰ ਜਦੋਂ ਮਹਾਤਮਾ ਜੋਤੀਬਾ ਫੂਲੇ ਤੇ ਮਾਤਾ ਸਵਿਤਰੀ ਬਾ ਫੂਲੇ ਜੀ ਨੇ ਉਹਨਾਂ ਦੇ ਦਰਦ ਨੂੰ ਮਹਿਸੂਸ ਕੀਤਾ ਹੈ, ਤਾਂ ਉਹਨਾਂ ਨੇ ਕਿਸ ਕਦਰ ਔਰਤ ਦੀ ਜ਼ਿੰਦਗੀ ਨੂੰ ਆਜ਼ਾਦੀ ਦੀ ਫਿਜ਼ਾ ਵੱਲ ਲਿਆਂਦਾ ਹੈ। ਅੱਜ ਉਸ ਮਹਾਨ ਰੂਬਰੂ ਕਹਿ ਸਕਦੇ ਹਾਂ ਕਿ ਮਸੀਹਾ ਮਹਾਤਮਾ ਜੋਤੀਰਾਓ ਫੂਲੇ ਜੀ ਅੱਜ ਦੇ ਦਿਨ 28 ਨਵੰਬਰ 1890 ਨੂੰ ਉਹ ਸਰੀਰਕ ਤੌਰ ਤੇ ਸਾਡੇ ਤੋਂ ਵਿਦਾ ਹੋ ਚੁੱਕੇ ਸੀ। POSU-NAMA ਚੈਨਲ ਸਭ ਤੋਂ ਪਹਿਲਾਂ ਉਹਨਾਂ ਨੂੰ ਸ਼ਰਧਾਂਜਲੀ ਦਿੰਦਾ ਹੈ ਔਰ ਉਹਨਾਂ ਦੀਆਂ ਸਮਾਜ ਨੂੰ ਜੋ ਦੇਣਾ ਨੇ, ਜੋ ਦਿੱਤਾ ਹੈ ਉਹਨਾਂ ਨੇ ਸਮਾਜ ਨੂੰ, ਉਹਨਾਂ ਨੂੰ ਅੱਜ ਐਪੀਸੋਡ ਦੇ ਵਿੱਚ ਆਪਾਂ ਯਾਦ ਕਰਾਂਗੇ। ਦੋਸਤੋ, ਮਹਾਤਮਾ ਜੋਤੀਬਾ ਫੂਲੇ ਇੱਕ ਅਜਿਹਾ ਨਾਮ ਹੈ ਜਿਸ ਨੇ ਮਹਾਰਾਸ਼ਟਰ ਦੀ ਧਰਤੀ ਤੇ 19ਵੀਂ ਸਦੀ ਦੇ ਵਿੱਚ ਜਾਤ ਵਿਰੋਧੀ ਸਮਾਜ ਸੁਧਾਰਕ, ਸਮਾਜ ਸੇਵਕ, ਲੇਖਕ, ਦਾਰਸ਼ਨਿਕ ਅਤੇ ਕ੍ਰਾਂਤੀਕਾਰੀ ਸਮਾਜਿਕ ਕਾਰਕੁਨ ਅਤੇ ਹੋਰ ਬਹੁਤ ਹੀ ਅਹਿਮ ਕਰਨ ਵਾਲੇ ਇੱਕ ਮਸੀਹਾ ਦੇ ਰੂਪ ਦੇ ਵਿੱਚ ਇਸ ਧਰਤੀ ਤੇ ਆਏ। ਉਹਨਾਂ ਦਾ ਕੰਮ ਛੂਛਾਤ ਅਤੇ ਜਾਤ ਪਾਤ ਦੇ ਖਾਤਮੇ, ਔਰਤਾਂ ਅਤੇ ਦੱਬੇ ਕੁਚਲੇ ਲੋਕਾਂ ਨੂੰ ਸਿੱਖਿਆ ਪ੍ਰਦਾਨ ਕਰਨਾ ਔਰ ਉਹਨਾਂ ਦੇ ਆਲੇ ਦੁਆਲੇ ਫੈਲੇ ਹੋਏ ਅੰਧਕਾਰ ਨੂੰ ਦੂਰ ਕਰਨਾ ਹੀ ਉਹਨਾਂ ਦਾ ਮੁੱਖ ਟੀਚਾ ਸੀ। ਉਹ ਤੇ ਉਹਨਾਂ ਦੀ ਪਤਨੀ ਮਾਤਾ ਸਵਿਤਰੀ ਬਾਈ ਫੂਲੇ ਜੀ ਭਾਰਤ ਦੇ ਵਿੱਚ ਔਰਤਾਂ ਦੀ ਸਿੱਖਿਆ ਦੇ ਮੋਢੀ ਨੇ। ਫੂਲੇ ਜੀ ਨੇ 1848 ਦੇ ਵਿੱਚ ਪੂਨੇ ਦੇ ਵਿੱਚ ਤਾਤੀਆ ਸਾਹਿਬ ਭਿੜੇ ਦੇ ਨਾਲ ਮਿਲ ਕੇ ਨੀਵੀਆਂ ਜਾਤਾਂ ਦੇ ਲੋਕਾਂ ਲਈ ਸਮਾਨ ਅਧਿਕਾਰ ਪ੍ਰਾਪਤ ਕਰਨ ਵਾਸਤੇ ਸੱਤਿਆ ਸ਼ੋਧਕ ਸਮਾਜ, ਸੱਚ ਦੀ ਖੋਜ ਕਰਨ ਵਾਲਾ ਸਮਾਜ ਦੀ ਸਥਾਪਨਾ ਕੀਤੀ। ਸਾਰੇ ਧਰਮਾਂ ਅਤੇ ਜਾਤਾਂ ਦੇ ਲੋਕ ਇਸ ਸੰਘ ਦਾ ਹਿੱਸਾ ਬਣ ਸਕਦੇ ਸੀ, ਜੋ ਦੱਬੇ ਕੁਚਲੇ ਵਰਗ ਦੇ ਉਥਾਨ ਲਈ ਕੰਮ ਕਰਦੇ। ਫੂਲੇ ਜੀ ਨੂੰ ਮਹਾਰਾਸ਼ਟਰ ਦੇ ਵਿੱਚ ਸਮਾਜ ਸੁਧਾਰ ਅੰਦੋਲਨ ਦੇ ਵਿੱਚ ਇੱਕ ਮਹੱਤਵਪੂਰਨ ਹਸਤੀ ਮੰਨਿਆ ਜਾਂਦਾ ਸੀ। ਉਹਨਾਂ ਨੇ 1888 ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਸਮਾਜਿਕ ਕਾਰਕੁਨ ਵਿਠਲ ਰਾਓ ਕ੍ਰਿਸ਼ਨ ਜੀ ਵਾਡੇਕਰ ਦੁਆਰਾ ਮਹਾਤਮਾ ਯਾਨੀ ਕਿ ਮਹਾਨ ਆਤਮਾ ਦਾ ਖਿਤਾਬ ਜਿਹੜਾ ਹੈ, ਉਹ ਉਸ ਖਿਤਾਬ ਦੇ ਨਾਲ ਮਹਾਤਮਾ ਜੋਤੀਰਾਓ ਫੂਲੇ ਜੀ ਨੂੰ ਨਵਾਜਿਆ। ਦੋਸਤੋ, ਜੇਕਰ ਉਹਨਾਂ ਦੀ ਮੁੱਢਲੀ ਜ਼ਿੰਦਗੀ ਤੇ ਆਪਾਂ ਨਜ਼ਰ ਮਾਰੀਏ ਤੇ ਮਹਾਤਮਾ ਜੋਤੀਰਾਓ ਫੂਲੇ ਜੀ ਦਾ ਪੂਰਾ ਨਾਮ ਜਿਹੜਾ ਸੀ ਜੋਤੀਰਾਓ ਗੋਬਿੰਦ ਰਾਓ ਫੂਲੇ ਜੀ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਫੂਲੇ ਸ਼ਬਦ ਇਹਨਾਂ ਦੇ ਨਾਲ ਕਿਸ ਤਰ੍ਹਾਂ ਲੱਗਾ ਹੈ, ਇਸ ਨੂੰ ਮੈਂ ਪੂਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗਾ। ਦੋਸਤੋ, ਇਹਨਾਂ ਦਾ ਜਨਮ 1827 ਨੂੰ ਪੂਨੇ ਦੇ ਮਾਲੀ ਜਾਤੀ ਨਾਲ ਸੰਬੰਧਿਤ ਇੱਕ ਪਰਿਵਾਰ ਵਿੱਚ ਹੋਇਆ। ਮਾਲੀ ਰਵਾਇਤੀ ਤੌਰ ਤੇ ਫਲਾਂ ਅਤੇ ਸਬਜ਼ੀਆਂ ਦੇ ਉਤਪਾਦ ਵਜੋਂ ਜਾਣੇ ਜਾਂਦੇ ਸਨ। ਜਾਤਾਂ ਦੀ ਵਰਣ ਆਸ਼ਰਮ ਪ੍ਰਣਾਲੀ ਵਿੱਚ ਉਹਨਾਂ ਨੂੰ ਸਭ ਤੋਂ ਹੇਠਲੇ ਦਰਜੇ ਦੇ ਵਿੱਚ ਸਮੂਹ ਜਾਂ ਸ਼ੂਦਰਾਂ ਦੇ ਵਿੱਚ ਰੱਖਿਆ ਗਿਆ ਹੈ। ਫੂਲੇ ਜੀ ਦਾ ਨਾਮ ਭਗਵਾਨ ਜੋਤੀਬਾ ਦੇ ਨਾਂ ਤੇ ਰੱਖਿਆ ਗਿਆ ਸੀ। ਉਹਨਾਂ ਦਾ ਜਨਮ ਜੋਤੀਬਾ ਦੇ ਸਾਲਾਨਾ ਮੇਲੇ ਵਾਲੇ ਦਿਨ ਹੋਇਆ ਸੀ ਤੇ ਫੂਲੇ ਜੀ ਦਾ ਪਰਿਵਾਰ, ਜਿਸ ਦਾ ਨਾਮ ਪਹਿਲਾਂ ਗੌਹਰੇ ਸੀ, ਉਦਭਾਵ ਸਤਾਰਾ ਸ਼ਹਿਰ ਦੇ ਨੇੜੇ ਕਟਗੁਨ ਪਿੰਡ ਵਿੱਚ ਹੋਇਆ। ਫੂਲੇ ਜੀ ਦੇ ਪੜਦਾਦਾ ਨੇ ਉੱਥੇ ਚੌਂਗੁਲਾ, ਮਤਲਬ ਨੀਵੇਂ ਦਰਜੇ ਦੇ ਪਿੰਡ ਦੇ ਅਧਿਕਾਰੀ ਵਜੋਂ ਕੰਮ ਕੀਤਾ। ਉਹ ਪੂਨੇ ਜ਼ਿਲ੍ਹੇ ਦੇ ਖਾਨਵਾੜੀ ਚਲੇ ਗਏ। ਉੱਥੇ ਉਸ ਦੇ ਇਕਲੌਤੇ ਪੁੱਤਰ ਸ਼ਤੀਬਾ ਦੇ ਪਰਿਵਾਰ ਨੂੰ ਗਰੀਬੀ ਦੇ ਵਿੱਚ ਵਾੜ ਦਿੱਤਾ ਹੈ। ਤਿੰਨ ਪੁੱਤਰਾਂ ਵਾਲੇ ਪਰਿਵਾਰ ਸਮੇਤ ਰੁਜ਼ਗਾਰ ਦੀ ਭਾਲ ਦੇ ਵਿੱਚ ਪੂਨਾ ਚਲੇ ਗਏ। ਮੁੰਡਿਆਂ ਨੂੰ ਇੱਕ ਫਲਾਂ ਵਾਲੇ ਦੇ ਕੋਲ ਕੰਮ ਸਿੱਖਣ ਲਈ ਛੱਡ ਦਿੱਤਾ, ਜੋ ਉਹਨਾਂ ਨੂੰ ਵਪਾਰ ਦੇ ਭੇਦ ਸਿਖਾਉਂਦਾ ਸੀ। ਫੁੱਲ ਉਗਾਉਣਾ, ਫੁੱਲਾਂ ਨੂੰ ਸਜਾਉਣਾ, ਇਹ ਮੁਹਾਰਤ ਜਿਹੜੀ ਗੌਹਰੇ ਨੇ ਚੰਗੀ ਤਰ੍ਹਾਂ ਮਤਲਬ ਇਸ ਨੂੰ ਸਿੱਖਿਆ ਔਰ ਗੌਰੇ ਦੀ ਥਾਂ ਤੇ ਫੂਲੇ ਵਾਲਾ ਸ਼ਬਦ ਜਿਹੜਾ ਹੈ ਉਹਨਾਂ ਦੇ ਨਾਮ ਨਾਲ ਲੱਗ ਗਿਆ। ਉਹਨਾਂ ਨੇ ਸ਼ਾਹੀ ਦਰਬਾਰ ਦੀਆਂ ਰਸਮਾਂ ਲਈ ਗੁਲਦਸਤੇ ਅਤੇ ਹੋਰ ਸਮਾਨ ਭੇਜਣ ਵਾਲੇ ਪੇਸ਼ਵਾ ਬਾਜੀ ਰਾਓ ਨੂੰ ਇੰਨਾ ਪ੍ਰਭਾਵਿਤ ਕੀਤਾ ਕਿ ਉਸਨੇ ਇਨਾਮ ਪ੍ਰਣਾਲੀ ਦੇ ਆਧਾਰ ਤੇ ਉਸ ਨੂੰ 35 ਏਕੜ, ਮਤਲਬ 14 ਹੈਕਟੇਅਰ ਜ਼ਮੀਨ ਦਿੱਤੀ, ਜਿਸ ਦੇ ਨਾਲ ਇਸ ਤੇ ਕੋਈ ਟੈਕਸ ਨਹੀਂ ਸੀ ਦੇਣਾ ਪੈਂਦਾ। ਮਤਲਬ ਉਹਨਾਂ ਦੀ ਆਓ ਭਗਤ, ਉਹਨਾਂ ਦੇ ਕੰਮ ਕਰਦੇ ਸਟਾਈਲ ਨੂੰ ਵੇਖਦਿਆਂ ਹੋਇਆਂ ਉਹਨਾਂ ਨੂੰ 35 ਏਕੜ ਜਿਹੜੀ ਜ਼ਮੀਨ ਹੈ ਉਹਨਾਂ ਨੂੰ ਮੁਹੱਈਆ ਕਰ ਦਿੱਤੀ। ਸਭ ਤੋਂ ਵੱਡੇ ਭਰਾ ਨੇ ਸੰਪਤੀ ਤੇ ਇਕੱਲੇ ਕੰਟਰੋਲ ਕਰਨ ਦੀ ਸਾਜ਼ਿਸ਼ ਕੀਤੀ। ਛੋਟੇ ਦੋਵੇਂ ਭਰਾ ਜੋਤੀ ਰਾਓ ਫੂਲੇ ਤੇ ਗੋਬਿੰਦ ਰਾਓ ਫੂਲੇ ਨੂੰ ਖੇਤੀ ਅਤੇ ਫੁੱਲਾਂ ਦੀ ਵਿਕਰੀ ਕਰਨ ਤੋਂ ਹਟਾ ਦਿੱਤਾ ਹੈ। ਗੋਬਿੰਦ ਰਾਏ ਨੇ ਚਿਮਨੀ ਬਾਈ ਦੇ ਨਾਲ ਵਿਆਹ ਕਰਵਾਇਆ। ਉਹਨਾਂ ਦੇ ਘਰ ਦੋ ਪੁੱਤਰ ਹੋਏ, ਜਿਨ੍ਹਾਂ ਦੇ ਵਿੱਚੋਂ ਜੋਤੀ ਰਾਓ ਫੂਲੇ ਛੋਟਾ ਸੀ ਔਰ ਜਦੋਂ ਉਹ 1 ਸਾਲ ਦਾ ਸੀ ਤਾਂ ਚਿਮਨੀ ਬਾਈ ਜੀ ਦੀ ਮੌਤ ਹੋ ਗਈ। ਮਾਲੀ ਭਾਈਚਾਰੇ ਨੇ ਸਿੱਖਿਆ ਵੱਲ ਧਿਆਨ ਜ਼ਿਆਦਾ ਨਹੀਂ ਦਿੱਤਾ। ਪੜ੍ਹਨ, ਲਿਖਣ ਅਤੇ ਗਣਿਤ ਦੀਆਂ ਬੁਨਿਆਦੀ ਗੱਲਾਂ ਸਿਖਾਉਣ ਵਾਸਤੇ ਪ੍ਰਾਇਮਰੀ ਸਕੂਲ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਹੈ। ਜੋਤੀ ਰਾਓ ਨੂੰ ਸਕੂਲ ਤੋਂ ਹਟਾ ਲਿਆ ਗਿਆ। ਉਸ ਨੂੰ ਇੱਕ ਦੁਕਾਨ ਅਤੇ ਖੇਤਾਂ ਦੇ ਦੋਵੇਂ ਥਾਵਾਂ ਦੇ ਉੱਪਰ ਪਰਿਵਾਰਾਂ ਦੇ ਨਾਲ ਕੰਮ ਕਰਨ ਲਈ ਲਗਾ ਦਿੱਤਾ ਹੈ। ਹਾਲਾਂਕਿ ਫੂਲੇ ਜੀ ਦੀ ਮਾਲੀ ਹਾਲਤ ਬਹੁਤੀ ਚੰਗੀ ਨਹੀਂ ਸੀ, ਪਰ ਤੀਖਣ ਬੁੱਧੀ ਹੋਣ ਕਰਕੇ ਉਹ ਕੰਮ ਦੇ ਵਿੱਚ ਹਮੇਸ਼ਾ ਤਵੱਜੋ ਦਿੰਦਾ ਸੀ। ਉਸ ਦਾ ਵਿਆਹ 13 ਸਾਲ ਦੀ ਉਮਰ ਦੇ ਵਿੱਚ ਉਸ ਦੇ ਆਪਣੇ ਭਾਈਚਾਰੇ ਦੀ ਕੁੜੀ ਦੇ ਨਾਲ ਕਰਵਾ ਦਿੱਤਾ ਹੈ ਔਰ ਜਿਸ ਨੂੰ ਉਸ ਦੇ ਪਿਤਾ ਦੁਆਰਾ ਚੁਣਿਆ ਗਿਆ ਸੀ। 1848 ਦੇ ਵਿੱਚ ਉਸ ਦੇ ਜੀਵਨ ਦੇ ਵਿੱਚ ਇੱਕ ਅਜੀਬ ਮੋੜ ਆਇਆ, ਜਦੋਂ ਉਹ ਇੱਕ ਬ੍ਰਾਹਮਣ ਦੋਸਤ ਦੇ ਵਿਆਹ ਵਿੱਚ ਸ਼ਾਮਲ ਹੋਇਆ। ਫੂਲੇ ਨੇ ਬਰਾਤ ਵਿੱਚ ਹਿੱਸਾ ਲਿਆ, ਪਰ ਬਾਅਦ ਵਿੱਚ ਅਜਿਹਾ ਕਰਨ ਲਈ ਉਸ ਦੇ ਦੋਸਤ ਤੇ ਮਾਪਿਆਂ ਦੁਆਰਾ ਉਸ ਨੂੰ ਝਿੜਕਿਆ ਤੇ ਬੇਇੱਜ਼ਤ ਵੀ ਕੀਤਾ। ਉਹਨਾਂ ਨੇ ਉਸ ਨੂੰ ਦੱਸਿਆ ਕਿ ਤੁਸੀਂ ਸ਼ੂਦਰ ਜਾਤੀ ਦੇ ਕਿਸੇ ਲੜਕੇ ਨੂੰ ਬਰਾਤ ਵਿੱਚ ਲੈ ਕੇ ਆਏ ਹੋ ਅਤੇ ਸਾਡੀਆਂ ਰਸਮਾਂ ਤੋਂ ਇਹਨਾਂ ਨੂੰ ਦੂਰ ਰੱਖਣਾ। ਇਹ ਘਟਨਾ ਨੇ ਫੂਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ ਔਰ ਬਹੁਤ ਜ਼ਿਆਦਾ ਇਸ ਘਟਨਾ ਤੋਂ ਉਹ ਪਰੇਸ਼ਾਨ ਹੋਇਆ। 1848 ਦੇ ਵਿੱਚ ਜਦੋਂ 21 ਸਾਲ ਦੀ ਉਮਰ ਦੇ ਵਿੱਚ ਫੂਲੇ ਜੀ ਨੇ ਅਹਿਮਦ ਨਗਰ ਦੇ ਵਿੱਚ ਇੱਕ ਲੜਕੀਆਂ ਦਾ ਸਕੂਲ ਦੇਖਿਆ, ਜੋ ਈਸਾਈ ਮਿਸ਼ਨਰੀਆਂ ਦੁਆਰਾ ਚਲਾਇਆ ਜਾਂਦਾ ਸੀ। 1848 ਵਿੱਚ ਉਸਨੇ ਥਾਮਸ ਪੈਨ ਦੀ ਕਿਤਾਬ ਰਾਈਟਸ ਆਫ ਮੈਨ ਪੜ੍ਹੀ ਅਤੇ ਜਿਸ ਦੇ ਨਾਲ ਉਸ ਅੰਦਰ ਸਮਾਜਿਕ ਨਿਆਂ ਦੀ ਡੂੰਘੀ ਭਾਵਨਾ ਵਿਕਸਿਤ ਹੋਈ। ਉਸਨੇ ਮਹਿਸੂਸ ਕੀਤਾ ਹੈ ਕਿ ਭਾਰਤੀ ਸਮਾਜ ਦੇ ਵਿੱਚ ਸ਼ੋਸ਼ਿਤ ਜਾਤਾਂ ਤੇ ਔਰਤਾਂ ਇਸ ਤੋਂ ਕਾਫੀ ਦੂਰ ਹਨ। ਇਹਨਾਂ ਵਰਗਾਂ ਲਈ ਸਿੱਖਿਆ ਜ਼ਰੂਰੀ ਹੋਣੀ ਚਾਹੀਦੀ ਹੈ। ਇਸ ਲਈ ਫੂਲੇ ਨੇ ਸਭ ਤੋਂ ਪਹਿਲਾਂ ਆਪਣੀ ਪਤਨੀ ਸਵਿਤਰੀਬਾ ਫੂਲੇ ਜੀ ਨੂੰ ਪੜ੍ਹਾਇਆ, ਲਿਖਵਾਇਆ। ਫਿਰ ਦੋਨਾਂ ਨੇ ਪੂਨੇ ਦੇ ਵਿੱਚ ਲੜਕੀਆਂ ਲਈ ਪਹਿਲੀ ਸਵਦੇਸ਼ੀ ਸਕੂਲ ਸ਼ੁਰੂ ਕੀਤਾ ਔਰ ਪੂਨੇ ਦੇ ਰੂੜੀਵਾਦੀ ਉੱਚ ਜਾਤੀ ਦੇ ਸਮਾਜ ਦੇ ਲੋਕਾਂ ਨੇ ਉਹਨਾਂ ਨੂੰ ਔਰਤ ਨੂੰ ਪੜ੍ਹਾਉਣ ਦੀ ਮਨਜ਼ੂਰੀ ਨਹੀਂ ਦਿੱਤੀ, ਪਰ ਬਹੁਤ ਸਾਰੇ ਭਾਰਤੀ ਅਤੇ ਯੂਰਪੀਅਨ ਨੇ ਉਸ ਦੀ ਖੁੱਲੇ ਦਿਲ ਦੇ ਨਾਲ ਮਦਦ ਕੀਤੀ। ਉਹ ਜਦੋਂ ਵੀ ਔਰਤਾਂ ਨੂੰ, ਲੜਕੀਆਂ ਨੂੰ ਸਿੱਖਿਆ ਦੇਣ ਦੀ ਗੱਲ ਕਰਦੇ ਤੇ ਉਹਨਾਂ ਦੇ ਨਾਲ ਸਮਾਜ ਦੇ ਉੱਚ ਜਾਤੀ ਦੇ ਲੋਕ ਜਿਹੜੇ ਸਨ, ਉਹ ਬੁਰਾ ਬਿਹੇਵ ਕਰਦੇ, ਇਸ ਤੋਂ ਕਾਫੀ ਪਰੇਸ਼ਾਨ ਵੀ ਹੁੰਦੇ। ਪਰ ਉਹਨਾਂ ਦੀ ਵਿਚਾਰਧਾਰਾ ਬੜੀ ਸਪਸ਼ਟ ਸੀ। ਉਹਨਾਂ ਨੇ ਕਿਹਾ ਕਿ ਜੋ ਮਰਜ਼ੀ ਤੁਸੀਂ ਕਰੀ ਜਾਓ, ਸਾਨੂੰ ਆਪਣਾ ਮਕਸਦ ਜਿਹੜਾ ਉਹ ਨਜ਼ਰ ਆਉਂਦਾ ਹੈ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਉਹਨਾਂ ਨੇ ਅਛੂਤ ਜਾਤੀ ਜਿਵੇਂ ਮਹਾਰ ਅਤੇ ਮਾਂਗ ਦੇ ਬੱਚਿਆਂ ਲਈ ਸਕੂਲ ਸ਼ੁਰੂ ਕਰ ਦਿੱਤੇ। ਸੰਨ 1852 ਵਿੱਚ ਫੂਲੇ ਜੀ ਨੇ ਤਿੰਨ ਸਕੂਲ ਚਲਾਉਣੇ ਸ਼ੁਰੂ ਕੀਤੇ, ਜਿਨ੍ਹਾਂ ਦੇ ਵਿੱਚ 273 ਲੜਕੀਆਂ ਸਿੱਖਿਆ ਪ੍ਰਾਪਤ ਕਰ ਰਹੀਆਂ ਸਨ। 1858 ਤੱਕ ਸਾਰੇ ਸਕੂਲ ਬੰਦ ਹੋ ਗਏ ਸਨ। 1857 ਦੇ ਭਾਰਤੀ ਲੋਕਾਂ ਦੇ ਵਿਦਰੋਹ ਦੇ ਕਾਰਨ ਨਿੱਜੀ ਯੂਰਪੀਅਨ ਦਾਨ ਬੰਦ ਹੋਣਾ, ਸਰਕਾਰੀ ਸਹਾਇਤਾ ਵਾਪਸ ਲੈਣਾ ਅਤੇ ਪਾਠਕ੍ਰਮ ਦੇ ਸੰਬੰਧ ਵਿੱਚ ਅਸਹਿਮਤੀ ਦੇ ਕਾਰਨ ਜੋਤੀਰਾਓ ਫੂਲੇ ਦੁਆਰਾ ਸਕੂਲ ਪ੍ਰਬੰਧਕ ਕਮੇਟੀ ਤੋਂ ਅਸਤੀਫਾ ਦੇਣ ਨੂੰ ਇਹਨਾਂ ਸਕੂਲਾਂ ਦੇ ਕਰਕੇ ਬੰਦ ਹੋਣਾ ਪਿਆ ਸੀ। ਔਰਤਾਂ ਦੀ ਭਲਾਈ ਦੇ ਵਾਸਤੇ ਹਮੇਸ਼ਾ ਇਹਨਾਂ ਨੇ ਜਦੋਜਹਿਦ ਕੀਤੀ ਹੈ ਔਰ ਆਖਰਕਾਰ ਇੱਕ ਅਜਿਹਾ ਦਿਨ ਆਇਆ ਜਿਸ ਦਿਨ ਦੁਨੀਆ ਨੂੰ ਸ਼ਿਕਸ਼ਿਤ ਕਰਨ ਵਾਲਾ ਇਹ ਜੋੜਾ ਜਿਹੜਾ ਹੈ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਇਆ। ਔਰ ਹਾਲਾਂਕਿ ਲੋਕਾਂ ਨੇ ਬਹੁਤ ਜ਼ਿਆਦਾ ਇਹਨਾਂ ਨੂੰ ਤੰਗ ਤੇ ਪਰੇਸ਼ਾਨ ਕੀਤਾ ਹੈ ਕਿ ਔਰਤ ਨੂੰ ਪੜ੍ਹਾਉਣਾ ਮਤਲਬ ਬਹੁਤ ਇਹਨਾਂ ਦੀ ਵੱਡੀ ਗਲਤੀ ਹੈ। ਉੱਚ ਜਾਤੀ ਦੇ ਲੋਕਾਂ ਨੂੰ ਸ਼ਾਇਦ ਇਹ ਮਨਜ਼ੂਰ ਨਹੀਂ ਸੀ। ਆਖਰਕਾਰ ਅੱਜ 28 ਨਵੰਬਰ ਨੂੰ ਜੋਤੀਰਾਓ ਫੂਲੇ ਜੀ ਹਮੇਸ਼ਾ ਲਈ ਸਰੀਰਕ ਤੌਰ ਤੇ ਸਾਡੇ ਤੋਂ ਰੁਖਸਤ ਹੋ ਗਏ, ਪਰ ਉਹਨਾਂ ਦੀ ਬਦੌਲਤ ਜੋ ਅੱਜ ਸਮਾਜ ਦੇ ਵਿੱਚ ਔਰਤਾਂ ਦਾ ਸਥਾਨ ਹੈ ਔਰ ਆਪਣੇ ਆਪਣੇ ਅਹੁਦਿਆਂ ਤੇ ਪਹੁੰਚੀਆਂ ਹੋਈਆਂ, ਵੱਡੀ ਤੋਂ ਵੱਡੀ ਪੋਸਟ ਤੇ ਬੈਠੀਆਂ ਹੋਈਆਂ, ਇੰਡੀਅਨ ਆਰਮੀ, ਏਅਰ ਫੋਰਸ ਔਰ ਇੱਥੋਂ ਤੱਕ ਕਿ ਦੁਨੀਆ ਦੇ ਵਿੱਚ ਸਭ ਤੋਂ ਉੱਤਮ ਜਿਹੜਾ ਵੱਡਾ ਦਰਜਾ ਹੁੰਦਾ ਰਾਸ਼ਟਰਪਤੀ ਦਾ, ਔਰ ਅੱਜ ਉਸ ਰਾਸ਼ਟਰਪਤੀ ਦੇ ਅਹੁਦੇ ਤੱਕ ਵੀ ਸਵਿਤਰੀਬਾ ਫੂਲੇ ਜੀ ਤੇ ਮਹਾਤਮਾ ਜੋਤੀਰਾਓ ਫੂਲੇ ਜੀ ਦੀ ਬਦੌਲਤ ਅੱਜ ਰਾਸ਼ਟਰਪਤੀ ਵੀ ਸਾਡੇ ਦੇਸ਼ ਦੀ ਇੱਕ ਮਹਿਲਾ ਹੈ। ਸੋ ਅੱਜ POSU-NAMA ਚੈਨਲ ਵੱਲੋਂ ਅਤੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਮਹਾਤਮਾ ਜੋਤੀਰਾਓ ਫੂਲੇ ਜੀ ਦੀ ਅੱਜ ਉਹਨਾਂ ਦਾ ਜਾਣਾ ਸਰੀਰਕ ਤੌਰ ਤੇ ਅਸੀਂ ਕਦੇ ਵੀ ਭੁੱਲ ਨਹੀਂ ਪਾ ਰਹੇ, ਜੋ ਉਹਨਾਂ ਨੇ ਸਮਾਜ ਲਈ ਕੀਤਾ ਹੈ। ਸੋ ਪਾਵਰ ਆਫ ਸੋਸ਼ਲ ਯੂਨਿਟੀ ਤੇ POSU-NAMA ਚੈਨਲ ਵੱਲੋਂ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ। ਜੁੜੇ ਰਹੋ POSU-NAMA ਚੈਨਲ ਦੇ ਨਾਲ।